ਇਦਾਂ ਦੀ ਕੋਠੀ ਦਿਖਾਵਾਂਗੇ। ਕਹਿੰਦੇ ਬਾਈ ਹੋਣੀ ਜਦੋਂ ਸਾਨੂੰ ਫੋਨ ਕਰਦੇ ਨੇ, ਇੱਕ ਗੱਲ ਕਹਿੰਦੇ ਨੇ ਪਹਿਲਾਂ, ਕਹਿੰਦੇ ਜਿਹੜਾ ਸਾਡੇ ਚੈਨਲ ਦੇ ਥਰੂ ਇਹ ਕੋਠੀ ਲਊਗਾ, ਪਰਚੇਸ ਕਰੂਗਾ, ਕਹਿੰਦੇ ਫਰਨੀਚਰ ਦਾ ਸਾਰਾ ਸਮਾਨ ਫ੍ਰੀ ਵਿੱਚ ਦਿੱਤਾ ਜਾਊਗਾ। ਹਾਂਜੀ, ਕਹਿੰਦੇ ਜੀ ਪੂਰਾ ਫਰਨੀਚਰ ਦਾ ਸਮਾਨ ਫ੍ਰੀ ਦੇ ਰਹੇ ਹੋ ਜਿਹੜਾ ਕੋਠੀ ਪਰਚੇਸ ਕਰੂਗਾ, ਗੱਲ ਸਹੀ ਸਹੀ ਹੈ ਜੀ?
ਬਹੁਤ ਵਧੀਆ ਸਰ, ਕਿਰਪਾ ਮਹਾਰਾਜ। ਬਿਲਕੁਲ ਸਰ, ਜਿਹੜਾ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਫਰਨੀਚਰ ਫ੍ਰੀ ਦੇਵਾਂਗੇ।
ਹਾਂਜੀ, ਹੂੰ, ਫ੍ਰੀ ਵਿੱਚ ਦਓਗੇ?
ਕਲੋਨੀ ਆਪਣੀ ਇਹ ਐਮਸੀ ਦੁਆਰਾ ਅਪਰੂਵ ਹੈ, ਤੀਹ ਤੀਹ ਫੁੱਟ ਵੇਲਡ ਰੋਡ ਹੈ ਇੱਥੇ।
ਹਾਂਜੀ, ਠੀਕ ਹੈ। ਹੂੰ
ਇੱਥੇ sewerage, electricity, water supply, N O C pass, ਨਕਸ਼ਾ ਪਾਸ, ਲੋਨ ਅਵੇਲੇਬਲ ਹੈ।
ਹੂੰ ਹਾਂਜੀ, ਲੋਨ ਵੀ ਕੀਤਾ ਜਾਊਗਾ?
ਅੱਸੀ ਪਰਸੈਂਟ ਲੋਨ ਮਿਲੇਗਾ ਕੋਠੀ ਤੇ।
ਓਕੇ, ਅੱਸੀ ਪਰਸੈਂਟ ਲੋਨ ਵੀ ਕਰਾਉਣੀ ਹੋਵੇ ਤਾਂ ਕ- ਕਦੋਂ ਤੱਕ ਕਰਾ ਸਕਦੇ ਜੀ ਗੱਲ ਕਰੀਏ?
ਹੋਰ ਸਰ, ਤੁਸੀਂ ਜਦੋਂ ਮਰਜ਼ੀ ਬੁਕਿੰਗ ਕਰਾ ਸਕਦੇ ਆ, ਮੈਂ ਇੱਕ ਮਹੀਨੇ ਵਿੱਚ ਪੋਜੈਸ਼ਨ ਦੇ ਦੇਣੀ ਹੈ।
ਹੂੰ, ਇੱਕ ਮਹੀਨੇ ਦੀ ਪੋਜੈਸ਼ਨ ਦੇ ਦੋਗੇ?
ਬਿਲਕੁਲ ਸਰ। ਆਪਣੇ ਕੋਲ ਦੋ ਬੈੱਡਰੂਮ, ਦੋ ਵਾਸ਼ਰੂਮ, ਲੌਬੀ ਕਮ ਗੈਸਟ ਰੂਮ, ਕਿਚਨ ਮਾਡਰਨ।
ਠੀਕ ਹੈ। ਹਾਂਜੀ, ਹੂੰ, ਹਾਂਜੀ
ਇਹਦੇ ਵਿੱਚ ਜਿਹੜੀ ਆਪਣੀ ਫਿਟਿੰਗ ਹੈ, ਉਹ ਸਾਰੀ ਫਿਟਿੰਗ ਫਿਨੋਲੈਕਸ ਦੀ ਫਿਟਿੰਗ ਹੈ ਅੰਦਰ ਵਾਲੀ, ਤੇ ਸੈਰਾ ਕੰਪਨੀ ਫਿਟਿੰਗ ਦੇ ਰਹੇ ਆਪਾਂ ਸਾਰੀ A to Z ਜਿਹੜੀ ਦੇ ਰਹੇ ਹੈ।
ਹਾਂਜੀ, ਓਕੇ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਦੇ ਜਿਵੇਂ ਆਪਾਂ ਖੁਦ ਦਾ ਘਰ ਬਣਾਉਣੇ ਨਾ, ਐਵੇਂ ਘਰ ਬਣਦਾ।
ਹਾਂਜੀ, ਮੈਂ ਜਿੱਦਾਂ ਖੁਦ ਦੀ।
ਏਵਨ ਤੁਹਾਡੇ ਸਾਹਮਣੇ ਟਾਇਲ ਦੇਖ ਲਓ, ਬਿਲਕੁਲ ਪ੍ਰੀਮੀਅਮ ਕੰਪਨੀ ਦੀ ਵਧੀਆ ਟਾਇਲ ਹੈ।
ਹੂੰ, ਅੱਛਾ ਅੱਛਾ, ਟਾਈਲਾਂ ਵੀ ਰੱਖੀਆਂ ਹੋਈਆਂ ਲੈ ਕੇ ਨਾਲ ਦੀ ਨਾਲ।
ਬਿਲਕੁਲ ਸਰ, ਇਹੀ ਲੱਗਣੀ ਆ, ਆ ਨਹੀਂ ਹੈ ਵੀ ਜਿਹੜੀ ਚੀਜ਼ ਦਿਖਾ ਖੁਸ਼ ਦਿੱਤੀ ਲੱਗਿਆ ਹੋਰ ਨਾ।
ਠੀਕ ਹੈ। ਹੂੰ ਹੂੰ ਹੂੰ, ਇੱਧਰ ਡਾਊਨ ਸੀਲਿੰਗ।
ਤੁਹਾਡੇ ਸਾਹਮਣੇ A to Z ਕੰਮ ਸਾਰਾ A one ਹੈ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੋਠੀਆਂ ਤਾਂ ਦੇਖੀਆਂ ਹੋਣੀਆਂ, ਪਰ ਅੱਜ ਤੁਹਾਨੂੰ ਇਦਾਂ ਦੀ ਕੋਠੀ ਦਿਖਾਵਾਂਗੇ। ਕਹਿੰਦੇ ਬਾਈ ਹੋਣੀ ਜਦੋਂ ਸਾਨੂੰ ਫੋਨ ਕਰਦੇ ਨੇ, ਇੱਕ ਗੱਲ ਕਹਿੰਦੇ ਨੇ ਪਹਿਲਾਂ, ਕਹਿੰਦੇ ਜਿਹੜਾ ਸਾਡੇ ਚੈਨਲ ਦੇ ਥਰੂ ਇਹ ਕੋਠੀ ਲਊਗਾ, ਪਰਚੇਸ ਕਰੂਗਾ, ਕਹਿੰਦੇ ਫਰਨੀਚਰ ਦਾ ਸਾਰਾ ਸਮਾਨ ਫ੍ਰੀ ਵਿੱਚ ਦਿੱਤਾ ਜਾਊਗਾ। ਹਾਂਜੀ, ਸਹੀ ਸੁਣਿਆ। ਖਰੜ ਕਹਿੰਦੇ ਜੀ, ਅ, ਖਰੜ ਦੇ ਵਿੱਚ ਪਹੁੰਚੇ ਆ ਤੇ ਅੰਦਰ ਚੱਲਦੇ ਆ। ਪੂਰਾ ਇੱਕ ਵਾਰ ਬਾਹਰ ਤੋਂ ਰੈਨੋਵੇਸ਼ਨ ਦੇਖ ਲਓ, ਕੋਠੀ ਬਹੁਤ ਵਧੀਆ ਬਣੀ ਹੋਈ ਹੈ। ਤੇ ਦੋ ਕੋਠੀਆਂ ਨੇ, ਇੱਕ ਕੋਰਨਰ ਵਾਲੀ ਕੋਠੀ, ਇੱਕ ਨਾਲ ਵਾਲੀ ਕੋਠੀ ਹੈ। ਤੇ ਅੰਦਰ ਚੱਲਦੇ ਆ। ਗੇਟ ਕਹਿੰਦੇ ਜੀ ਪੂਰਾ ਹੈਵੀ ਲੱਗਿਆ ਹੋਇਆ। ਤੇ ਮਾਨ ਪ੍ਰਾਪਰਟੀ ਵਾਲੇ ਲਖਵਿੰਦਰ ਭਾਜੀ ਹੁਣੀ, ਆਰਮੀ ਸਾਹਿਬ, ਫੌਜੀ ਸਾਹਿਬ ਸਾਡੇ ਨਾਲ ਮੌਜੂਦ। ਭਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਸਰ, ਕਿਰਪਾ ਮਹਾਰਾਜ।
ਕਹਿੰਦੇ ਜੀ ਪੂਰਾ ਫਰਨੀਚਰ ਦਾ ਸਮਾਨ ਫ੍ਰੀ ਦੇ ਰਹੇ ਹੋ ਜਿਹੜਾ ਕੋਠੀ ਪਰਚੇਜ਼ ਕਰੂਗਾ, ਗੱਲ ਸਹੀ ਸਹੀ ਹੈ ਜੀ?
ਬਿਲਕੁਲ ਸਰ, ਜਿਹੜਾ ਵੀ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਫਰਨੀਚਰ ਫ੍ਰੀ ਦੇਵਾਂਗੇ।
ਹਾਂਜੀ, ਹੂੰ, ਫ੍ਰੀ ਵਿੱਚ ਦਵੋਗੇ? ਹੂੰ, ਤੇ ਕਿੰਨੇ ਬੈੱਡਰੂਮ ਨੇ, ਕਿੰਨੇ ਕਮਰੇ ਨੇ, ਥੋੜਾ ਦਿਖਾਣਾ ਚਾਹੋਗੇ ਅੰਦਰ ਤੋਂ ਜਾ ਕੇ?
ਬਿਲਕੁਲ ਸਰ, ਫ੍ਰੀ ਦੇਵਾਂਗੇ ਆਪਾਂ। ਇਹਦੇ ਆਪਾਂ ਸਰ ਇਹਦੇ ਵਿੱਚ ਆਜੋ, ਮੈਂ ਤੁਹਾਨੂੰ ਦਿਖਾਉਣਾ ਕੋਠੀ ਵਿੱਚ।
ਹਾਂਜੀ,
ਆਪਣੇ ਕੋਲ ਦੋ ਬੈੱਡਰੂਮ, ਦੋ ਵਾਸ਼ਰੂਮ, ਲੌਬੀ ਕਮ ਗੈਸਟ ਰੂਮ, ਕਿਚਨ ਮਾਡਰਨ।
ਠੀਕ ਹੈ। ਹਾਂਜੀ, ਹੂੰ, ਹਾਂਜੀ
ਇਹਦੇ ਵਿੱਚ ਜਿਹੜੀ ਆਪਣੀ ਫਿਟਿੰਗ ਹੈ, ਉਹ ਸਾਰੀ ਫਿਟਿੰਗ ਫਿਨੋਲੈਕਸ ਦੀ ਫਿਟਿੰਗ ਹੈ ਅੰਦਰ ਵਾਲੀ, ਤੇ ਸੈਰਾ ਕੰਪਨੀ ਫਿਟਿੰਗ ਦੇ ਰਹੇ ਆਪਾਂ ਸਾਰੀ A to Z ਜਿਹੜੀ ਦੇ ਰਹੇ ਹੈ।
ਹਾਂਜੀ, ਓਕੇ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਇਹਦੇ ਜਿਵੇਂ ਆਪਾਂ ਖੁਦ ਦਾ ਘਰ ਬਣਾਉਣੇ ਨਾ, ਐਵੇਂ ਘਰ ਬਣਦਾ।
ਹਾਂਜੀ, ਮੈਂ ਜਿੱਦਾਂ ਖੁਦ ਦਾ ਘਰ ਤਿਆਰ ਕਰਦੇ ਹੋ ਉਸ ਤਰ੍ਹਾਂ ਬਣਾ ਰਹੇ ਹੋ।
ਬਿਲਕੁਲ ਸਰ, ਇੱਥੇ ਅੰਬੂਜਾ ਸੀਮੈਂਟ ਯੂਜ਼ ਹੋਇਆ ਹੈ, ਠੀਕ ਹੈ, ਔਰ ਜੋਤੀ ਦਾ ਸਰੀਆ ਯੂਜ਼ ਹੋਇਆ ਸਾਰਾ A to Z।
ਹਾਂਜੀ, ਹੂੰ, ਹਾਂਜੀ ਹਾਂਜੀ,
ਔਰ ਤੁਹਾਡੇ ਸਾਹਮਣੇ ਡਾਊਨ ਸੀਲਿੰਗ ਦੇ ਲਓ, ਹੈ ਵੀ ਪੂਰੇ।
ਹੂੰ, ਇਹ ਨਾਲ ਦੀ ਨਾਲ ਕੰਮ ਚੱਲ ਰਿਹਾ ਇੱਥੇ?
ਬਿਲਕੁਲ ਸਰ, ਤੁਸੀਂ ਦੇਖ ਸਕਦੇ ਆ ਔਰ ਵੀ ਗਾਰਡ ਦੀ ਆਪਾਂ ਵਾਇਰਿੰਗ ਦੇ ਰਹੇ।
ਵੀ ਗਾਰਡ ਦੇ ਵਾਇਰਿੰਗ ਦੇ ਰਹੇ ਹੋ?
ਵੀ ਗਾਰਡ ਦੀ ਸਰ, ਬਿਲਕੁਲ।
ਮਤਲਬ ਕਿ A to Z company ਹੈ। ਮਤਲਬ ਕਿ ਜਿੱਦਾਂ ਆਪਾਂ ਖੁਦ ਕ- ਕੋਈ ਕੋਠੀ ਤਿਆਰ ਕਰਦੇ ਘਰ ਦੇ ਵਿੱਚ, ਮਤਲਬ ਕਿ ਪੂਰਾ ਵਧੀਆ ਫਰਨੀਚਰ ਲਾਉਂਦੇ ਆ ਜਾਂ ਕੋਈ ਵਧੀਆ ਪਾਈਪ ਲਾਈਨ ਹੋ ਗਈ ਜਾਂ ਮਤਲਬ ਕਿ ਵਾਇਰ ਵਗੈਰਾ ਹੋ ਗਈ, ਇਹ ਮਤਲਬ ਕਿ ਏ ਵਨ ਲੱਗੂਗੀ, ਵਧੀਆ ਲੱਗੂਗੀ।
ਕੰਪਨੀ ਸਰ, ਬਿਲਕੁਲ ਸਰ। ਕੰਮ ਜਿਵੇਂ ਆਪਣਾ ਘਰ ਖੁਦ ਦਾ ਕੰਮ ਤਿਆਰ ਕਰਦੇ, ਐਵੇਂ ਅਸੀਂ ਤਿਆਰ ਕਰਕੇ ਦਿੰਨੇ ਆ।
ਹਾਂਜੀ। ਹੂੰ
ਅਸੀਂ ਆਪਣੀ ਕੋਠੀ ਦੀ ਗਾਰੰਟੀ ਲੈਂਦੇ ਆ।
ਹੂੰ ਤੇ ਨਾਲ ਦੀ ਨਾਲ ਕੰਮ ਵੀ ਚੱਲ ਰਿਹਾ ਇੱਥੇ?
ਕੰਮ ਸਰ A one, ਤੁਹਾਡੇ ਸਾਹਮਣੇ ਟਾਇਲ ਦੇਖ ਲਓ, ਬਿਲਕੁਲ ਪ੍ਰੀਮੀਅਮ ਕੰਪਨੀ ਦੀ ਵਧੀਆ ਟਾਇਲ ਹੈ।
ਹੂੰ ਅੱਛਾ, ਇੱਥੇ ਟਾਈਲਾਂ ਵੀ ਰੱਖੀਆਂ ਹੋਈਆਂ ਲੈ ਕੇ ਨਾਲ ਦੀ ਨਾਲ।
ਬਿਲਕੁਲ ਸਰ, ਇਹੀ ਲੱਗਣੀ ਆ।
ਠੀਕ ਹੈ।
ਆ ਨਹੀਂ ਹੈ ਵੀ ਜਿਹੜੀ ਚੀਜ਼ ਦਿਖਾ ਕੁਛ ਦਿੱਤੀ ਲੱਗਿਆ ਹੋਰ ਨਾ, ਤੁਹਾਡੇ ਸਾਹਮਣੇ A to Z ਕੰਮ ਸਾਰਾ A one ਹੈ
ਹੂੰ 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 ਤੇ ਇੱਧਰ ਡਾਊਨ ਸੀਲਿੰਗ ਹੋ ਰਹੀ ਹੈ ਵਿੱਚੇ ਕੋਠੀ ਦੇ ਇਨਕਲੂਡ ਹੈ ਵਿੱਚੇ?
ਸਰ, ਬਿਲਕੁਲ।
ਹੂੰ
ਔਰ ਇਹਦੇ ਵਿੱਚ ਪ੍ਰੋਫਾਈਲ ਲਾਈਟਾਂ ਲੱਗਣੀਆਂ ਸਾਰੀਆਂ।
ਠੀਕ ਹੈ।
ਇਸ ਇੱਕ ਹਫ਼ਤੇ ਬਾਅਦ ਤੁਸੀਂ ਦੇਖੋਗੇ ਪੂਰੀ ਕੋਠੀ ਚਮਕਦੀ ਮਿਲੇਗੀ ਤੁਹਾਨੂੰ।
ਹਾਂਜੀ। ਤੇ ਬਾਈ ਜੀ ਗੱਲ ਕਰੀਏ, ਮਤਲਬ ਕਿ ਐਮਸੀ ਪਾਸ ਹੈ, ਮਤਲਬ ਕਿ ਕਈ ਵਾਰ ਹੁੰਦਾ ਨਾ ਵੀ ਕੋਈ ਪ੍ਰੋਬਲਮ ਹੋ ਗਿਆ, ਕਿ ਐਮਸੀ ਪਾਸ ਹੈ, ਨਕਸ਼ਾ ਕਲੀਅਰ ਹੈ ਇਹਦਾ?
ਵੀਰ, ਇਹ ਜਿਹੜੀ ਕਲੋਨੀ ਆਪਣੀ, ਇਹ ਐਮਸੀ ਦੁਆਰਾ ਅਪਰੂਵ ਹੈ।
ਹਾਂਜੀ। ਠੀਕ ਹੈ।
ਤੀਹ ਤੀਹ ਫੁੱਟ ਵੈਲਡ ਰੋਡ ਹੈ ਇੱਥੇ।
ਹੂੰ
ਇੱਥੇ sewerage, electricity, water supply, N O C pass, ਨਕਸ਼ਾ ਪਾਸ, ਲੋਨ ਅਵੇਲੇਬਲ ਹੈ।
ਹੂੰ ਹਾਂਜੀ। ਅੱਛਾ, ਲੋਨ ਵੀ ਕੀਤਾ ਜਾਊਗਾ?
ਅੱਸੀ ਪਰਸੈਂਟ ਲੋਨ ਮਿਲੇਗਾ ਕੋਠੀ ਤੇ। ਹੋਰ ਦੱਸ।
ਓਕੇ, ਅੱਸੀ ਪਰਸੈਂਟ ਲੋਨ ਕੀਤਾ ਜਾਊਗਾ।
ਬਿਲਕੁਲ ਸਰ।
ਠੀਕ ਹੈ। ਤੇ ਪਹੁੰਚਣਾ ਕਿੱਥੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ?
ਮੇਰਾ ਗੋਪਾਲ ਸਵੀਟ ਸੱਤ ਫਲੋਰ ਤੇ ਆਫਿਸ ਹੈ, ਸੱਤ ਸੌ ਦਸ ਨੰਬਰ, ਲਖਵਿੰਦਰ ਸਿੰਘ ਆਰਮੀ, ਮਾਨ ਪ੍ਰਾਪਰਟੀ ਦੇ ਨਾਮ ਤੇ ਮੇਰਾ ਆਫਿਸ ਹੈ।
ਹਾਂਜੀ। ਹੂੰ ਹੂੰ
ਜਦ ਮਰਜ਼ੀ ਆ ਕੇ ਤੁਸੀਂ ਮੈਨੂੰ ਮਿਲ ਸਕਦੇ ਹੋ।
ਹਾਂਜੀ।
ਔਰ ਜਿਹੜਾ ਬੰਦਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਏਗਾ, ਉਹਨੂੰ ਮੈਂ ਫਰਨੀਚਰ ਦੇਵਾਂਗਾ, ਜਿਹਦੇ ਵਿੱਚ ਦੋ ਬੈੱਡ ਹੋਣਗੇ ਔਰ ਸੋਫਾ ਸੈੱਟ ਬਿਲਕੁਲ ਫ੍ਰੀ ਹੋਏਗਾ।
ਹਾਂਜੀ। ਹੂੰ ਹੂੰ ਤੇ ਜੇ ਗੱਲ ਕਰੀਏ ਬਾਹਰ ਬੱਤੀ ਫੁੱਟ ਰੋਡ ਹੈ, ਤੇ ਉੱਪਰ ਚੱਲੀਏ, ਇੱਕ ਵਾਰੀ ਉੱਪਰ ਦਾ ਵਿਊ ਚੈੱਕ ਕਰੀਏ।
ਬੱਤੀ ਫੁੱਟ ਵੇਲਡ ਰੋਡ ਹੈ ਸਰ। ਹਾਂ ਸਰ, Please sir, please.
ਅੱਧੇ ਆਓ ਚੱਲਦੇ ਹਾਂ ਦੋਸਤੋ, ਉੱਪਰ ਜਾ ਕੇ ਇੱਕ ਵਾਰੀ ਦੇਖਦੇ ਹਾਂ ਵੀ ਅ, ਮਾਨ ਪ੍ਰਾਪਰਟੀ ਵਾਲੇ ਕਹਿੰਦੇ ਖਰੜ ਦੇ ਵਿੱਚ ਅ, ਮਤਲਬ ਕਿ ਫਲੈਟ ਹੋ ਗਏ, ਕੋਠੀਆਂ ਹੋ ਗਈਆਂ, ਪਲੋਟ ਵਗੈਰਾ ਹੋ ਗਏ, ਸਾਰਾ ਕੰਮ ਕਰਦੇ ਨੇ। ਤੇ ਬਾਈ ਉਹਨਾਂ ਨੇ ਕੋਠੀਆਂ ਤਿਆਰ ਕੀਤੀਆਂ ਨੇ, ਕਹਿੰਦੇ ਜਿੱਦਾਂ ਵੀ ਘਰ ਦੇ ਵਿੱਚ ਕੋਈ ਕੋਠੀ ਆਪਾਂ ਖੁਦ ਤਿਆਰ ਕਰਦੇ ਹਾਂ ਵੀ ਆਪ ਹੱਥੀਂ ਤਿਆਰ ਕੀਤੀ ਨੇ ਕੋਲ ਮਿਸਤਰੀ ਦੇ ਕੋਲ ਖੜ ਕੇ। ਤੇ ਦੇਖ ਸਕਦੇ ਹੋ, ਪਹਿਲਾਂ ਪੌੜੀ ਲੱਗਦਾ ਬੜੀ ਹੈਵੀ ਚੜਾਈ ਹੋਈ ਹੈ ਉੱਪਰ ਨੂੰ।
ਬਿਲਕੁਲ ਸਰ, ਫੁੱਲ ਹੈਵੀ ਪੌੜੀ ਹੈ ਇਹਦੇ ਵਿੱਚ।
ਹਾਂਜੀ।
ਜਿੰਨਾ ਵੀ ਮਟੀਰੀਅਲ ਲਾਇਆ ਸਾਰਾ ਆਪਾਂ ਬਿਲਕੁਲ ਹੈਵੀ ਲਾਇਆ A to Z।
ਹੂੰ ਠੀਕ ਹੈ।
ਇਹਦੇ ਵਿੱਚ ਦੋ ਕਿਚਨ ਹੈ, ਤਿੰਨ ਬੈੱਡਰੂਮ ਹੈ, ਤਿੰਨ ਵਾਸ਼ਰੂਮ ਹੈ, ਇੱਕ ਗੈਸਟ ਰੂਮ ਹੈ ਔਰ ਤੀਹ ਫੁੱਟ ਰੋਡ ਹੈ।
ਹਾਂਜੀ। ਹੂੰ ਹਾਂਜੀ। ਹੂੰ
ਔਰ ਇਹਦੇ ਵਿੱਚ ਜਿੰਨਾ ਵੀ ਆਪਾਂ ਵਾਰ ਦੇ ਰਹੇ ਹਾਂ, ਕੋਟਾ ਸਟੋਨ ਬਾਹਰ ਟਾਇਲ ਲੱਗੀ ਹੋਈ ਸਾਰੀ, ਕੋਟਾ ਸਟੋਨ ਸਰ।
ਹਾਂਜੀ। ਫਿਰ ਕੋਟਾ ਸਟੋਨ ਟਾਇਲ ਲੱਗੀ ਹੋਊਗੀ।
ਚਾਹੇ ਤੁਸੀਂ ਆਪਣਾ ਟਰੈਕਟਰ ਚੜਾਓ, ਟਰਾਲੀ ਚੜਾਓ, ਕੋਈ ਚੱਕਰ ਨਹੀਂ।
ਹੂੰ ਹਾਂਜੀ। ਤੇ ਕਸਟਮਰ ਨੇ ਉੱਪਰ ਬਣਾਉਣਾ ਹੋਵੇ, ਇੱਥੇ ਬਣਾਉਣਾ ਹੋਵੇ ਜਾਂ ਉੱਪਰ ਬਣਾਉਣਾ ਹੋਵੇ, ਬਣਾ ਸਕਦਾ?
ਅਸੀਂ ਨਕਸ਼ਾ ਪਾਸ ਦੇਵਾਂਗੇ ਸਰ ਤਿੰਨ ਮੰਜ਼ਿਲ ਦਾ, ਉਹ ਆਪਣਾ ਬਣਾ ਸਕਦਾ ਉੱਪਰ।
ਹਾਂਜੀ, ਬਣਾ ਸਕਦੇ ਆ।
ਜੇ ਉਹਨੇ ਬਣਵਾਉਣਾ ਸਾਤੇ ਸਾਤੋਂ ਬਣਵਾ ਵੀ ਸਕਦਾ।
ਹੂੰ ਠੀਕ ਹੈ।
ਹਾਂਜੀ
ਤੇ ਜਿਹੜੀ ਸਟਾਰਟਿੰਗ 'ਚ ਮੈਂ ਗੱਲ ਕਹੀ ਸੀ ਵੀ ਫਰਨੀਚਰ ਦਊਂਗੇ, ਉਹ ਦਊਂਗੇ ਕੀ, ਉਹ ਤਾਂ ਦੱਸ ਦਿਓ।
ਸਰ, ਫਰਨੀਚਰ ਦੇ ਵਿੱਚ ਆਪਾਂ ਦੋ ਬੈੱਡ ਦੇਵਾਂਗੇ ਔਰ ਸੋਫਾ ਸੈੱਟ ਦੇਵਾਂਗੇ ਔਰ ਮਾਡਲ ਕਿਚਨ ਹੋਏਗੀ, ਕਾਬੋਰਡ ਸਿਰੇ ਤੱਕ ਬਣੇ ਹੋਣਗੇ, ਕੰਮ A one ਹੋਏਗਾ।
ਠੀਕ ਹੈ ਜੀ। ਹਾਂਜੀ। ਹੂੰ ਹੂੰ ਇਹ ਆਫਰ ਕਿੱਦਾਂ ਮਨ ਦੇ ਵਿੱਚ ਕਿੱਦਾਂ ਆਇਆ ਵੀ ਕਸਟਮਰ ਲਈ ਆਫਰ ਲਈ ਹੈ?
ਇਹ ਸਰ ਜਿਹੜਾ ਵੀ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆ ਗਿਆ, ਉਸ ਬੰਦੇ ਨੂੰ ਆਪਾਂ ਖਾਲੀ ਨਹੀਂ ਮੋੜਾਂਗੇ ਔਰ ਪ੍ਰਾਈਸ ਵੀ ਨੈਗੋਸ਼ੀਏਬਲ ਕਰਕੇ ਦੇਵਾਂਗੇ ਹੋਰ ਵੀ ਜ਼ਿਆਦਾ।
ਹਾਂਜੀ। ਠੀਕ ਹੈ। ਮੈਂ ਵਧੀਆ ਪ੍ਰਾਈਜ਼ ਹੋਊਗਾ ਐਨ।
ਬਿਲਕੁਲ ਸਰ, ਹੰਡਰਡ ਪਰਸੈਂਟ ਕੋਠੀ ਦੇ ਕੇ ਤੋਰਾਂਗੇ।
ਹੂੰ ਆ ਦੂਜੀ ਕੋਠੀ 'ਚ ਕੰਮ ਚੱਲ ਰਿਹਾ ਜੀ ਆਪਣਾ?
ਬਿਲਕੁਲ ਸਰ, ਬਿਲਕੁਲ। ਤੁਸੀਂ ਦੇਖ ਰਹੇ ਹੈ ਡਾਊਨ ਸੀਲਿੰਗ ਤੁਹਾਡੇ ਸਾਹਮਣੇ ਚੱਲ ਰਹੀ ਹੈ।
ਹੂੰ ਓਕੇ।
ਵਾਇਰਿੰਗ ਵੀ ਸਾਰੀ ਨਾਲ ਦੀ ਨਾਲ ਚੱਲ ਰਹੀ ਸਾਰੀ।
ਤੁਸੀਂ ਕਹਿੰਦੇ ਵੀ ਗਾਰਡ ਦੀ ਆਪਣਾ ਮਤਲਬ ਕਿ ਵਾਇਰਿੰਗ ਕਰ ਰਹੇ ਆ, ਦਿਖਾ ਵੀ ਸਕਦੇ ਹੋ?
ਬਿਲਕੁਲ ਸਰ, ਬਿਲਕੁਲ। ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਵੀ ਗਾਰਡ ਤਾਂ ਵੀ ਗਾਰਡ ਲੱਗ ਰਹੀ, ਹੈਵੀ ਹੈ, ਸਭ ਤੋਂ ਹੈਵੀ ਇਹ, ਠੀਕ ਹੈ ਨਾ?
ਓਕੇ।
ਇਹ ਏਸੀ ਦੀ ਤਾਰ ਸਾਰੀ ਹੈਵੀ, ਜਿੰਨੀ ਵੀ ਤਾਰ ਹੈਵੀ ਪੈ ਰਹੀ ਹੈ ਸਾਰੀ ਕੰਪਨੀ ਦੀ, ਕੋਈ ਕੰਪਰੋਮਾਈਜ਼ ਨਹੀਂ।
ਹੂੰ ਮਤਲਬ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਵਧੀਆ ਚੀਜ਼ ਲਾਉਣੀ ਸਿਰੇ ਵਾਲੀ।
ਬਿਲਕੁਲ ਸਰ, ਤੁਹਾਡੇ ਸਾਹਮਣੇ ਦੇਖ, ਤੁਸੀਂ ਦੇਖ ਤਾਂ ਰਹੇ ਸਾਹਮਣੇ, ਤੁਹਾਡੇ ਸਾਹਮਣੇ ਸਮਾਨ ਹੈ, ਤੁਹਾਨੂੰ ਦਿਖਾਈ ਸਰ।
ਹੂੰ ਮਤਲਬ ਜੇ ਕੋਠੀ ਦੀ ਗੱਲ ਕਰੀਏ ਡਿਜ਼ਾਈਨ ਦੀ, ਡਿਜ਼ਾਈਨ ਸੇਮ ਹੈ ਦੋਨਾਂ ਦੇ?
ਸਰ, ਮੈਂ ਜਿਹੜੀ ਤੁਹਾਨੂੰ ਗੱਲ ਕਰ ਰਿਹਾ ਵੀ ਇਹਦੇ ਵਿੱਚ ਸਾਰੇ ਪ੍ਰੋਫਾਈਲ ਲਾਈਟਾਂ ਲੱਗਣਗੀਆਂ A to Z, ਸਾਰੀ ਕੋਠੀ ਪ੍ਰੋਫਾਈਲ ਲਾਈਟਾਂ ਹੋਣਗੀਆਂ, ਕੰਮ A one ਹੋਏਗਾ।
ਓਕੇ, profile ਲਾਈਟਾਂ ਲੱਗਣਗੀਆਂ। ਹੂੰ ਜੇ ਕਿਸੇ ਨੇ ਬੁਕਿੰਗ ਕਰਾਉਣੀ ਹੋਵੇ ਤਾਂ ਕ- ਕਦੋਂ ਤੱਕ ਕਰਾ ਸਕਦੇ ਜੇ ਗੱਲ ਕਰੀਏ?
ਸਰ, ਤੁਸੀਂ ਜਦੋਂ ਮਰਜ਼ੀ ਬੁਕਿੰਗ ਕਰਾ ਸਕਦੇ ਆ, ਮੈਂ ਇੱਕ ਮਹੀਨੇ ਵਿੱਚ ਇਹਦੀ ਪੋਜੀਸ਼ਨ ਦੇ ਦੇਣੀ ਹੈ।
ਹੂੰ ਇੱਕ ਮਹੀਨੇ ਦੀ ਪੋਜੈਸ਼ਨ ਦੇ ਦੂੰਗੇ?
ਬਿਲਕੁਲ ਸਰ।
ਠੀਕ ਹੈ। ਤਾਂ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ।
ਦੇਖੋ, ਇੱਥੇ ਜਿਹੜੀ ਆਪਾਂ ਡਿਮਾਂਡ ਕਰ ਰਹੇ ਹਾਂ ਉਹ ਅੱਸੀ ਨੱਬੇ ਦੀ ਡਿਮਾਂਡ ਕਰਦੇ ਹਾਂ।
ਹਾਂਜੀ।
ਇਸ ਏਰੀਆ ਦੇ ਵਿੱਚ ਸੌ ਗਜ ਦੀ ਕੋਠੀ ਛਿਆਨਵੇਂ ਲੱਖ ਨੱਬੇ ਹਜ਼ਾਰ ਦੀ ਆਸਕਿੰਗ ਕਰਦੇ ਹਾਂ, ਇਹ ਰੇਟ ਚੱਲਦਾ।
ਹਾਂਜੀ। ਹੂੰ ਹੂੰ ਮਤਲਬ ਕਿ ਇਹ ਰੇਟ ਚੱਲਦਾ।
ਲੇਕਿਨ ਆਪਾਂ ਨੱਬੇ ਗਜ ਦੀ ਕੋਠੀ ਅੱਸੀ ਨੱਬੇ ਦੀ ਆਸਕਿੰਗ ਕਰਦੇ ਹਾਂ, ਪ੍ਰਾਈਸ ਫਿਰ ਵੀ ਨੈਗੋਸ਼ੀਏਬਲ ਕਰਕੇ ਦਵਾਂਗੇ ਔਰ ਕੋਠੀ ਦੇ ਕੇ ਤੋਰਾਂਗੇ।
ਹਾਂਜੀ। ਹੂੰ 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 ਮਤਲਬ ਵਧੀਆ ਰੇਟ ਦੇ ਉੱਪਰ ਦਵਾਂਗੇ।
ਬਿਲਕੁਲ ਸਰ, ਹੰਡਰਡ ਪਰਸੈਂਟ।
ਬਸ ਇੱਕ ਵਾਰੀ ਲਖਵਿੰਦਰ ਫੌਜੀ ਹੋਣਾ ਨੂੰ ਮਿਲਣਾ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ, ਸਾਰੇ ਦੋਸਤਾਂ ਨੂੰ ਧੰਨਵਾਦ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ, ਜਿਨ੍ਹਾਂ ਨੇ ਫਰਨੀਚਰ ਲੈਣਾ ਫ੍ਰੀ ਦੇ ਵਿੱਚ, ਪਹਿਲਾਂ ਤਾਂ ਕੋਠੀ ਕੋਠੀ ਖਰੀਦਣੀ ਪੈਣੀ ਹੈ, ਤੇ ਜਲਦੀ ਪਹੁੰਚੋ ਖਰੜ ਦੇ ਵਿੱਚ।